ਸਾਤਰੀਆ ਕਾਲਜੀ ਅੱਜ ਦੇ ਵੀਡੀਓ ਵਿੱਚ ਤੁਹਾਡੇ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ ਤੇ ਅੱਜ ਮੇਰੀ ਸਲਾਈ ਦੀ ਤੀਸਰੀ ਕਲਾਸ ਹੈ ਜਿਦੇ ਵਿੱਚ ਕੀ ਤੁਹਾਨੂੰ ਮੈਂ ਟਿਚ ਬਟਨ ਲਗਾਉਣਾ ਤੇ ਕਾਚ ਬਣਾਉਣਾ ਦੱਸਣ ਵਾਲੀ ਹਾਂ ਤੇ ਇਹਦੇ ਵਾਸਤੇ ਸਭ ਤੋਂ ਪਹਿਲਾਂ ਮੈਂ ਇਸ ਤਰੀਕੇ ਨਾਲ ਦੋ ਕੱਪੜੇ ਲੈ ਰਹੇ ਨੇ ਜਿਵੇਂ ਆਪਾਂ ਸ਼ਰਟ ਉਤੇ ਸਾਡੇ ਬਟਨ ਪੱਟੀ ਲੱਗੀ ਹੁੰਦੀ ਹੈ ਨਾ ਉਸ ਤਰੀਕੇ ਨਾਲ ਮੈਂ ਇਹਨਾਂ ਨੂੰ ਸਲਾਈ ਕਰਕੇ ਰੱਖਿਆ ਹੈ ਤਾਂ ਕਿ ਤੁਹਾਨੂੰ ਮੈਂ ਸਫਾਈ ਦੇ ਨਾਲ ਇਹਨੂੰ ਲਗਾਉਣਾ ਦੱਸ ਸਕਾਂ ਤੇ ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਤੁਸੀਂ ਸੂਈ ਤਾਂ ਗੱਲ ਲੈ ਲੈਣਾ ਤੇ ਉਹਦੇ ਪਿੱਛੇ ਨੋਟ ਲਗਾ ਕੇ ਚੰਗੀ ਤਰ੍ਹਾਂ ਗੰਡਾ ਲਗਾ ਕੇ ਨੇ ਇਹਨੂੰ ਪੱਕਾ ਕਰ ਲੈਣਾ ਤੇ ਸਿਰਫ ਆਪਾਂ ਕੱਪੜੇ ਦੀ ਥੱਲੇ ਵਾਲੀ ਪਰਤ ਲੈਣੀ ਹੈ ਥੱਲੇ ਵਾਲੇ ਪਾਸੇੋਂ ਦੀ ਨਾ ਕੱਪੜੇ ਦੀ ਸਿਰਫ ਸਿੰਗਲ ਪਰਤ ਲੈਣੀ ਹੈ ਬਸ ਤੇ ਇਹਨੂੰ ਇਸ ਤਰੀਕੇ ਨਾਲ ਲੋਕ ਕਰ ਲੈਣਾ ਤਾਂ ਕਿ ਜਿਹੜਾ ਸਾਡਾ ਟਾਂਕਾ ਹੈ ਉਹ ਨਿਕਲੇ ਨਾ ਤੇ ਇਹਦੇ ਉੱਤੇ ਟਿਚ ਬਟਨ ਦੀ ਇੱਕ ਸਾਈਡ ਨੂੰ ਰੱਖਣਾ ਹੈ ਇਸ ਤਰੀਕੇ ਨਾਲ ਮੈਂ ਜਿੰਨਾ ਕੋਸ਼ਿਸ਼ ਹੋ ਸਕੇ ਤੁਹਾਨੂੰ ਕਲੀਅਰ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਤੇ ਹੁਣ ਸਿਰਫ ਕੱਪੜੇ ਦੀ ਇਸ ਤਰੀਕੇ ਨਾਲ ਸੂਈ ਨੂੰ ਕਢਣਾ ਹੈ ਕਪੜੇ ਦੇ ਵਿੱਚੋਂ ਤੇ ਟਾਂਕਾ ਆਪਾਂ ਭਰਦੇ ਜਾਣਾ ਹੈ ਇੱਕ ਛੇਕ ਦੇ ਵਿੱਚੋਂ ਭਰਦੇ ਨੇ ਇਸ ਤਰੀਕੇ ਨਾਲ ਫਿਰ ਦੂਜੀ ਵਾਰੀ ਫੇਰ ਇਹਦੇ ਵਿੱਚੋਂ ਇਸੇ ਤਰੀਕੇ ਨਾਲ ਭਰਨਾ ਹੈ ਤੇ ਇੱਕ ਲੂਪ ਜਿਹਾ ਬਣਾ ਕੇ ਨੇ ਇਸ ਤਰ੍ਹਾਂ ਗੋਲ ਇਹਨੂੰ ਇਦਾਂ ਵਿੱਚੋਂ ਸੂਈ ਨੂੰ ਕਢ ਦੇਣਾ ਹੈ ਬਸ ਐ ਇਥੋਂ ਪੱਕਾ ਹੋ ਜਾਏਗਾ ਫਿਰ ਆਪਾਂ ਥੋੜਾ ਜਿਹਾ ਅੱਗੇ ਜਾਣਾ ਤੇ ਦੂਸਰੇ ਛੇਕ ਵਿੱਚੋਂ ਵੀ ਇਦਾਂ ਹੀ ਕਰਕੇ ਲੂ ਬਣਾ ਬਣਾ ਕੇ ਇਹਨੂੰ ਪੱਕਾ ਕਰਦੇ ਜਾਣਾ ਇਹਦੇ ਨਾਲ ਜਲਦੀ ਹਿੱਲੇਗਾ ਨਹੀਂ ਆਪਣੀ ਥਾਂ ਤੋਂ ਇਹ ਪੱਕਾ ਹੀ ਰਹੇਗਾ ਫਿਰ ਆਪਾਂ ਇਸ ਤਰੀਕੇ ਨਾਲ ਟੇਚ ਬਟਨ ਦੇ ਥੱਲੇ ਕੱਪੜੇ ਨੂੰ ਲੈਣਾ ਸਿਰਫ ਮੈਂ ਇੱਕ ਕੱਪੜੇ ਨੂੰ ਲੈ ਰਹੀ ਆ ਤੁਹਾਨੂੰ ਪਿਛਲੇ ਪਾਸੇ ਵੀ ਮੈਂ ਦਿਖਾ ਦਿੱਤਾ ਕਿ ਪੂਰੀ ਸਫਾਈ ਹੋ ਤੀ ਤੇ ਕੋਈ ਵੀ ਧਗਾ ਨਹੀਂ ਆਇਆ ਇਸ ਤਰੀਕੇ ਨਾਲ ਕਰਦੇ ਆਪਾਂ ਲੂ ਬਣਾਉਂਦੇ ਜਾਣਾ ਤੇ ਜੋ ਵੀ ਟਾਂਕੇ ਵਗੈਰਾ ਭਰਨੇ ਆ ਨਾ ਸਿਰਫ ਇੱਕੋ ਕੱਪੜੇ ਦੇ ਉੱਤੇ ਭਰਨੇ ਆ ਜਿਹਦੇ ਉੱਤੇ ਕੀ ਟੇਚ ਬਟਨ ਲੱਗਾ ਹੈ ਅੰਦਰਲੇ ਪਾਸੇ ਵਾਲੇ ਕੱਪੜੇ ਤੇ ਬਾਰਵਲੇ ਪਾਸੇ ਕੋਈ ਵੀ ਟਾਂਕਾ ਨਹੀਂ ਨਜ਼ਰ ਆਣਾ ਚਾਹੀਦਾ ਇਸ ਤਰੀਕੇ ਨਾਲ ਇਹਦੇ ਲੂਪ ਨਾ ਬਣਾ ਕੇ ਇਹਦੇ ਵਿੱਚੋਂ ਟਾਂਕੇ ਕੱਢਦੇ ਜਾਣਾ ਆ ਦੇਖੋ ਜੀ ਇਸ ਤਰੀਕੇ ਨਾਲ ਤੇ ਇੱਕ ਸਾਈਡ ਦਾ ਟਿਚ ਬਟਨ ਜਿਹੜਾ ਉਹ ਤਿਆਰ ਹੋ ਚੁੱਕਾ ਹੈ ਤੇ ਹੁਣ ਤੇ ਇਹਨੂੰ ਇੱਥੋਂ ਇੱਕ ਵਾਰੀ ਫਿਰ ਤੋਂ ਪੱਕਾ ਕਰ ਦੇਣਾ ਇਸ ਤਰੀਕੇ ਨਾਲ ਸੂਈ ਦੇ ਉੱਤੋਂ ਦੀ 5-6 ਵਾਰੀ ਵੱਲ ਘੁਮਾ ਕੇ ਨਾ ਧਾਗੇ ਦੇ ਇਹਨੂੰ ਵਿੱਚੋਂ ਦੀ ਖਿੱਚ ਦੇਣਾ ਤੇ ਇਹ ਤੁਹਾਡਾ ਹੁਣ ਧਾਗਾ ਕਿਤੇ ਨਹੀਂ ਨਿਕਲੇਗਾ ਇਹ ਹੁਣ ਪੱਕਾ ਹੋ ਗਿਆ ਹੈ ਇੱਥੋਂ ਹੁਣ ਆਪਾਂ ਇਹਨੂੰ ਕੱਟ ਲਗਾ ਦੇਣਾ ਇਸ ਤਰੀਕੇ ਨਾਲ ਤੇ ਹੁਣ ਦੂਸਰੇ ਪਾਸੇ ਕੱਲ ਨੂੰ ਜਦੋਂ ਤੁਸੀਂ ਆਪਣਾ ਕੋ ਕੁਰਤਾ ਤਿਆਰ ਕਰਨਾ ਹੋਵੇ ਨਾ ਇੱਕ ਛੋਟੀ ਜਿਹੀ ਟਿਪ ਆ ਤੁਹਾਨੂੰ ਦੱਸ ਰਹੀ ਹਾਂ ਇਸ ਤਰੀਕੇ ਨਾਲ ਟੀਚ ਬਟਨ ਤੇ ਮਾਰਕਰ ਲਗਾ ਕੇ ਨਾ ਉਹਨੂੰ ਦੂਜੇ ਪਾਸੇ ਨੂੰ ਇਸ ਤਰੀਕੇ ਨਾਲ ਦਬਾ ਦੇਣਾ ਤਾਨੂੰ ਕੈਮਰੇ ਥਾਣੀ ਨਹੀਂ ਨਜ਼ਰ ਆ ਰਿਹਾ ਹੈਗਾ ਪਰ ਮੈਨੂੰ ਇੱਥੋਂ ਲੱਗ ਰਿਹਾ ਉਹਦੀ ਨਜ਼ਰ ਆ ਰਹੀ ਹੈ ਫਿਰ ਮੈਂ ਤੁਹਾਨੂੰ ਥੋੜਾ ਗੂੜਾ ਕਰਕੇ ਦਿਖਾ ਦਿੰਦਾ ਹੈ ਕਿ ਉਹਦੇ ਜਿਹੜੇ ਨਿਸ਼ਾਨੇ ਦੂਸਰੇ ਪਾਸੇ ਨੂੰ ਇਸ ਜਗ੍ਹਾ ਤੇ ਉੱਤੇ ਗਏ ਨੇ ਫਿਰ ਇਸੇ ਤਰੀਕੇ ਨਾਲ ਸਿੰਗਲ ਕੱਪੜੇ ਨੂੰ ਲੈਣਾ ਹੈ ਤੇ ਇਹਦੇ ਜਿਹੜੇ ਲੂਪ ਬਣੇ ਆ ਉਹਦੇ ਵਿੱਚੋਂ ਆਪਾਂ ਸੂਈ ਨੂੰ ਕੱਢ ਦੇਣਾ ਇੱਕ ਵਾਰੀ ਫਿਰ ਇਸੇ ਤਰੀਕੇ ਜਿਵੇਂ ਆਪਾਂ ਪਹਿਲੇ ਤੇ ਕੱਟੇ ਸੀ ਨਾ ਲੂਪ ਬਣਾ ਬਣਾ ਕੇ ਗੋਲੇ ਬਣਾ ਬਣਾ ਕੇ ਉਹਦੇ ਵਿੱਚੋਂ ਸੂਈ ਨੂੰ ਲੰਘਾਈ ਜਾਣਾ ਤੇ ਕੱਪੜੇ ਦੇ ਵਿੱਚੋਂ ਕੱਢ ਸੇਮ ਉਸੇ ਤਰੀਕੇ ਨਾਲ ਇਹਨੂੰ ਕਰੀ ਜਾਣਾ ਤੇ ਆਪਣੇ ਥਾਂ ਤੇ ਅਟੈਚ ਹੋ ਜਾਏਗਾ ਫਿਰ ਕੱਪੜੇ ਦੇ ਵਿੱਚੋਂ ਆਪਾਂ ਦੂਸਰੇ ਪਾਸੇ ਨੂੰ ਜਾਣਾ ਦੂਸਰੇ ਛੇਕ ਵੱਲ ਫਿਰ ਉਸੇ ਤਰੀਕੇ ਨਾਲ ਲੂਪ ਬਣਾ ਕੇ ਟਾਂਕੇ ਪੱਕੇ ਕਰਦੇ ਜਾਣਾ ਇਹਨਾਂ ਨੂੰ ਬਣਾਉਣਾ ਬੜਾ ਸੌਖਾ ਹੈ ਸਿਰਫ ਇਹ ਧਿਆਨ ਰੱਖਿਓ ਕਿ ਧਾਗਾ ਬਹੁਤ ਜ਼ਿਆਦਾ ਲੰਬਾ ਨਾ ਲਿਓ ਤੇ ਜ਼ਿਆਦਾ ਛੋਟਾ ਬਣਾਵੇ ਕਿ ਤੁਹਾਡਾ ਟਿਚ ਬਟਨ ਦੀ ਜਿਹੜੀ ਪੰਕੇ ਉਹ ਵਿੱਚੇ ਹੀ ਰਹਿ ਜਾਣ ਇੰਨਾ ਕੁ ਧਿਆਨ ਰੱਖਿਓ ਤੇ ਇਸ ਤਰੀਕੇ ਨਾਲ ਇਹਨੂੰ ਫਿਰ ਤੋਂ ਟੰਕਾ ਭਰਦੇ ਜਾਣਾ ਤੋਂ ਲੂਪ ਦੇ ਵਿੱਚੋਂ ਕੱਢਦੇ ਜਾਣਾ ਜਿਆਦਾ ਲੰਬਾ ਤਾਂ ਗਲੋਗੇ ਨਾ ਤੇ ਇਹਦੇ ਵਿੱਚ ਗੁੰਝਲ ਬੜੀ ਜਲਦੀ ਪੈਂਦੀ ਜੀ ਤਾਂ ਉਹ ਫਿਰ ਜਿਵੇਂ ਤੁਸੀਂ ਨਵੇਂ-ਨਵੇਂ ਸਿਲਾਈ ਕਰ ਰਹੇ ਹੋ ਨਾ ਸ਼ੁਰੂ ਕਰ ਰਹੇ ਸਿੱਖਣੀ ਤਾਂ ਤੁਹਾਨੂੰ ਦਿੱਕਤ ਬੜੀ ਹੋਏਗੀ ਉਹਦਣਾ ਇਸ ਕਰਕੇ ਮੀਡੀਅਮ ਲੈਂਥ ਵਿੱਚ ਲੈਣਾ ਨਾ ਬਹੁਤ ਛੋਟਾ ਤੇ ਨਾ ਬਹੁਤ ਵੱਡਾ ਆਹ ਉਹ ਮੇਰਾ ਟੇਚ ਬਟਨ ਜਿਹੜਾ ਇਸ ਤਰੀਕੇ ਨਾਲ ਲੱਗ ਕੇ ਤਿਆਰ ਹੋ ਚੁੱਕਾ ਹੈ ਤਾਂ ਹੁਣ ਕਾਜ ਵਾਸਤੇ ਨੇ ਇੱਕ ਛੋਟਾ ਜਿਹਾ ਕੱਟ ਲਗਾ ਕੇ ਤੁਹਾਨੂੰ ਮੈਂ ਦਿਖਾ ਰਹੀ ਹਾਂ ਸਿਰਫ ਇੱਕ ਸੈਂਪਲ ਦੇ ਤੌਰ ਤੇ ਇਸ ਤਰੀਕੇ ਨਾਲ ਸੂਈ ਦਾ ਗੱਲ ਲੈ ਕੇ ਧਾਗੇ ਦਾ ਥੱਲੇ ਫਿਰ ਇਸ ਤਰੀਕੇ ਨਾਲ ਗੰਢ ਮਾਰ ਦੇਣੀ ਹੈ ਅੰਦਰਲੇ ਪਾਸਿਓਂ ਨੂੰ ਬਾਹਰ ਨੂੰ ਸੂਈ ਲੈ ਕੇ ਜਾਣੀ ਹੈ ਫਿਰ ਅੰਦਰਲੇ ਪਾਸਿਓਂ ਜਿਹੜਾ ਬਾਹਰ ਨੂੰ ਗੱਢਣੀ ਹੈ ਨਾ ਉਹ ਬਿਲਕੁਲ ਜਿਹੜਾ ਬਾਹਰ ਪਹਿਲਾਂ ਆਪਾਂ ਟਾਂਗਾ ਕਢਿਆ ਬਿਲਕੁਲ ਉਹਦੇ ਲਾਗੇ ਉਹ ਜੇ ਕਢਣੀ ਹੈ ਬਿਲਕੁਲ ਉਸੇ ਥਾਂ ਤੋਂ ਨਹੀਂ ਕਢਣੀ ਤੇ ਉਹਦੇ ਉੱਤੇ ਨਹੀਂ ਚੜਾਣੀ ਹਲਕਾ ਜਿਹਾ ਫਰਕ ਰਹਿਣਾ ਚਾਹੀਦਾ ਜਿਵੇਂ ਇੰਚੀ ਟੇਪ ਦਾ ਤੁਹਾਨੂੰ ਮੈਂ ਪੁਆਇੰਟ ਸਮਝਾਈ ਸੀ ਨਾ ਉਹ ਜਿਹੜਾ ਪੁਆਇੰਟ ਹੈਗਾ ਸੀ ਨਾ ਇੱਕ ਲਾਈਨ ਤੋਂ ਦੂਜੀ ਲਾਈਨ ਦੇ ਵਿੱਚ ਗੈਪ ਉਹ ਤੋਂ ਵੀ ਅੱਧਾ ਗੈਪ ਮੰਨ ਲਓ ਬਿਲਕੁਲ ਨਾਲ-ਨਾਲ ਅਲੱਗ-ਅਲੱਗ ਕੀ ਹੈ ਜਿਹੜਾ ਟਾਂਕੇ ਆ ਵੇਖੋ ਤੁਹਾਨੂੰ ਮੈਂ ਇਸ ਤਰੀਕੇ ਨਾਲ ਦਿਖਾ ਰਹੀ ਐ ਨਾ ਲੱਗ ਉਹਦੀ ਜਿੰਨਾ ਹੋ ਸਕੇ ਮੈਂ ਤੁਹਾਨੂੰ ਕਲੀਅਰ ਦਿਖਾਉਣ ਦੀ ਕੋਸ਼ਿਸ਼ ਕਰਦੀ ਰਵਾਂਗੀ ਤੇ ਇਹ ਜਿਹੜੀ ਸੂਈ ਜਿੱਥੋਂ ਕੱਢਣੀ ਹੈ ਨਾ ਉਹ ਦੂਰੀ ਜਿਹੜੀ ਹੈਗੀ ਨਾ ਕੱਟ ਦੋ ਬਰਾਬਰ ਹੀ ਰਵੇ ਸਾਰੇ ਬੰਨੇ ਨਹੀਂ ਤੇ ਤੁਹਾਡੇ ਕਾਜ ਦੇ ਵਿੱਚ ਨਾ ਫਿਨਿਸ਼ਿੰਗ ਨਹੀਂ ਆਏਗੀ ਇਸ ਤਰੀਕੇ ਨਾਲ ਵੈਸੇ ਤੇ ਮੇਰੇ ਕੋਲ ਦੂਸਰੀ ਮਸ਼ੀਨਾਂ ਤੇ ਉਹ ਤਾਂ ਉਤੇ ਤਾਂ ਮਿੰਟੋ-ਮਿੰਟ ਬਣ ਜਾਂਦੇ ਨੇ ਤੇ ਮੈਨੂੰ ਇਸ ਤਰ੍ਹਾਂ ਬਣਾਉਣ ਦੀ ਲੋੜ ਨਹੀਂ ਪੈਂਦੀ ਮੈਂ ਐਦਾ ਬਹੁਤ ਘੱਟ ਬਣਾਉਣੀ ਹੈ ਫਿਰ ਵੀ ਤੁਹਾਨੂੰ ਪ੍ਰੈਕਟਿਸ ਵਾਸਤੇ ਕਿਉਂਕਿ ਸਾਰਿਆਂ ਕੋਲ ਮਸ਼ੀਨ ਹੋਵੇ ਜਾਂ ਸਾਰਿਆਂ ਦੇ ਲਾਗੇ ਕੋਈ ਕਾਜ ਬਣਾਉਣ ਵਾਲਾ ਹੋਵੇ ਇਹ ਜ਼ਰੂਰੀ ਤਾਂ ਨਹੀਂ ਨਾ ਇਸ ਕਰਕੇ ਹਰ ਚੀਜ਼ ਤੁਹਾਡੇ ਆਪਣੇ ਹੱਥਾਂ ਵਿੱਚ ਆਉਣ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਤੁਸੀਂ ਕਦੇ ਵੀ ਕਿਤੇ ਵੀ ਸੂਈ ਧਾਗੇ ਦੀ ਬਦਤ ਦੇ ਨਾਲ ਆਪਣੇ ਛੋਟੇ ਤੋਂ ਛੋਟੇ ਕੰਮ ਵੀ ਕਰ ਸਕੋ ਤੁਹਾਨੂੰ ਕਿਸੇ ਹੋਰ ਦੇ ਹੱਥਾਂ ਵੱਲ ਨਾ ਦੇਖਣਾ ਪਵੇ ਆ ਦੇਖੋ ਇਸ ਤਰੀਕੇ ਨਾਲ ਆਪਾਂ ਟਾਂਕਾ ਭਰਦੇ ਜਾਣਾ ਹੈ ਇਨੂੰ ਇਸ ਤਰੀਕੇ ਨਾਲ ਫੋਲਡ ਕਰਦੇ ਜਾਣਾ ਹੁਣ ਮੈਂ ਥੋੜਾ ਜਿਹਾ ਫਾਸਟ ਕਰਕੇ ਦਿਖਾ ਰਹੀ ਆ ਕਿਉਂਕਿ ਇਹੜਾ ਕੰਮ ਹੈ ਨਾ ਥੋੜਾ ਜਿਹਾ ਇਹ ਲੰਬਾ ਵੀ ਚੱਲਦਾ ਹੈ ਤੇ ਜੇ ਤੁਸੀਂ ਨਵੇਂ-ਨਵੇਂ ਹੋਣਾ ਇਦਾਂ ਕਰਦੇ ਹੋ ਤਾਂ ਥੋੜਾ ਬੋਰ ਵੀ ਹੋ ਜਾਓਗੇ ਪਰ ਇੱਕ ਪ੍ਰੈਕਟਿਸ ਹੈ ਜਿੰਨੀ ਪ੍ਰੈਕਟਿਸ ਕਰੋਗੇ ਤੇ ਉਨੇ ਹੀ ਪਰਫੈਕਟ ਹੋਓਗੇ ਆਪਣੇ ਕੰਮ ਵਿੱਚ ਤੇ ਉਨੇ ਜਲਦੀ ਤੁਹਾਡੀ ਸਪੀਡ ਵੀ ਵਧੇਗੀ ਜਿੰਨੀ ਵਾਰ ਵੀ ਤੁਸੀਂ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਕਰੋਗੇ ਇਸ ਤਰੀਕੇ ਨਾਲ ਕਿਉਂਕਿ ਇੱਕੋ ਚੀਜ਼ ਦੇਖ ਦੇ ਕੇ ਲਗਾਤਾਰ ਨਾ ਫਿਰ ਦੇਖਣ ਵਾਲੇ ਵੀ ਬੋਰ ਹੋ ਜਾਂਦੇ ਨੇ ਤਾਂ ਲੇ ਮੇਰੀ ਵੀਡੀਓ ਵੀ ਕਾਫੀ ਲੰਬੀ ਹੋ ਜਾਣੀ ਸੀ ਆਲਰੇਡੀ ਇਹ ਲੰਬੀ ਹੋ ਚੁੱਕੀ ਹੈ ਇਸ ਤਰੀਕੇ ਨਾਲ ਤੁਸੀਂ ਟਾਂਕੇ ਭਰਦੇ ਜਾਣਾ ਤੇ ਇਹਨੂੰ ਖਿੱਚਦੇ ਜਾਣਾ ਬਸ ਇਹਨਾਂ ਯਾਦ ਰੱਖਿਓ ਵੀ ਜਿਹੜਾ ਕੱਟ ਵਾਲਾ ਹਿੱਸਾ ਹੈ ਨਾ ਇਹਨੂੰ ਤੁਸੀਂ ਜ਼ਿਆਦਾ ਨਹੀਂ ਖਿੱਚਣਾ ਜਿਵੇਂ ਧਾਗਾ ਖਿੱਚਦੇ ਹੋ ਤੁਸੀਂ ਉਹਦਾ ਛੇਕ ਵੱਡਾ ਕਰੀ ਜਾਓ ਖਿੱਚ-ਖਿੱਚ ਕੇ ਖਿੱਚ-ਖਿੱਚ ਕੇ ਉਹ ਕੰਮ ਨਾ ਕਰਿਓ ਤਾਂ ਹੁਣ ਮੈਚ ਆਣੀ ਹੈ ਕਿ ਤੁਹਾਡਾ ਜਿਹੜਾ ਬੇਸ ਹੈ ਨਾ ਉਹ ਤੁਹਾਡਾ ਕਲੀਅਰ ਹੋ ਜੇ ਕਿਉਂਕਿ ਤੁਹਾਡਾ ਬੇਸਿਕ clear ਨਹੀਂ ਹੋਏਗਾ ਤੁਸੀਂ ਅੱਗੋਂ ਜਿੰਨੇ ਮਰਜ਼ੀ ਕੋਰਸ ਕਰ ਲਓ ਜਿੰਨੇ ਮਰਜ਼ੀ ਗਾਹਮ ਵਾਲੇ ਲੈਵਲ ਤੇ ਚਲਜੋ ਕੁਝ ਨਹੀਂ ਹੋਣਾ ਕਿਉਂਕਿ ਇਹ ਛੋਟੇ ਛੋਟੇ ਚੀਜ਼ਾਂ ਦਾ ਨੁੱਕੇ ਜਾ ਕੇ ਬੜਾ ਪਰੇਸ਼ਾਨ ਕਰਨਗੇ ਆ ਦੇਖੋ ਜੀ ਹੁਣ ਇਹ ਕਾਜ ਵੀ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਇਸ ਤਰੀਕੇ ਨਾਲ ਇਹਦੇ ਵਿੱਚ ਬਟਨ ਜਾਵੇਗਾ ਤਾਂ ਐਸੀ ਮੇਰੀ ਅੱਜ ਦੀ ਛੋਟੀ ਜੀ ਵੀਡੀਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਵੀਡੀਓ ਨੂੰ ਹੋਰ ਲੋਕਾਂ ਤੱਕ ਵੀ ਪਹੁੰਚਾਇਓ ਜਿਹੜੇ ਕੀ ਲੋੜਵੰਦ ਨੇ ਜਿਹੜੇ ਬਾਹਰ ਜਾ ਕੇ ਪੈਸੇ ਖਰਚ ਕੇ ਜਿਹੜੇ ਆ ਆਪਣਾ ਕੋਰਸ ਨਹੀਂ ਲੈ ਸਕਦੇ ਜਾਂ ਘਰੋਂ ਬਾਹਰ ਨਹੀਂ ਜਾ ਸਕਦੇ ਕਿਸੇ ਕਾਰਨ